ਅੱਜ ਦੇ ਨੌਜਵਾਨ, ਭਰ ਲੋ ਚਿਲਮ, ਭਰ ਲੋ ਸਿਗਰਟ, ਇਹਨਾਂ ਵਾਲੇ ਤਾਪ ਤੇ। ਇਹ ਜਿਹੜੀ ਗੱਦੀ ਨਹੀਂ ਹੈ, ਸੱਚ ਜਾਣਿਓ, ਇਹ ਗੱਦੀ ਨਹੀਂ ਹੈ, ਇਹ ਕੰਡਿਆਂ ਦੀ ਸੇਜ ਹੈ। ਇਹ ਕੰਡਿਆਂ ਦੀ ਸੇਜ ਤੇ ਬੈਠੇ ਹੈ। ਫਕੀਰ ਹਮੇਸ਼ਾ ਕੰਡਿਆਂ ਦੀ ਸੇਜ ਤੇ ਸੌਂਦਾ ਹੈ। ਤੁਸੀਂ ਕਿੰਨੇ ਲੋਕ ਇੱਥੇ ਆਉਂਦੇ ਹੋ? ਓਏ, ਕੋਈ ਆਪਣਾ ਕੈਂਸਰ ਲੈ ਕੇ ਆਉਂਦਾ ਹੈ, ਕੋਈ ਆਪਣਾ ਬਿਮਾਰੀ ਦਾ ਪੂਰੇ ਦਾ ਪੂਰਾ ਖਜ਼ਾਨਾ ਲੈ ਕੇ ਆਉਂਦਾ ਹੈ, ਕੋਈ ਬੱਚੇ ਦਾ ਰੋਗ ਲੈ ਕੇ ਆਉਂਦਾ ਹੈ, ਕੋਈ ਸਰੀਰਕ ਰੋਗ ਹੋਰ ਲੈ ਕੇ ਆਉਂਦਾ ਹੈ। ਤੁਹਾਨੂੰ ਸੁੱਖ ਦੇ ਕੇ ਤੇ ਆਪਣੇ ਪੈਰਾਂ ਹੇਠ ਤੁਹਾਡੇ ਦੁੱਖ ਵਿਛਾ ਕੇ ਸੌਂਦੇ, ਉਹ ਫਕੀਰ ਨੇ ਬਾਬਿਓ। ਫੇਰ ਫਕੀਰਾਂ ਦੀ ਰੀਸ ਤੁਸੀਂ ਕਿੱਦਾਂ ਕਰ ਲਓਗੇ ਨੌਜਵਾਨੋ? ਜੇ ਸਿਗਰਟ ਪੀਣ ਨਾਲ ਕੋਈ ਫਕੀਰ ਬਣਦਾ ਹੋਵੇ, ਫਿਰ ਫਕੀਰੀ ਆਮ ਹੋ ਜੂਗੀ। ਜੇਕਰ ਨਸ਼ਾ ਕਰਨ ਦੇ ਨਾਲ ਫਕੀਰ ਬਣਦਾ ਹੋਵੇ, ਫਕੀਰੀ ਰੁਲਦੀ ਫਿਰੂਗੀ ਗਲੀਆਂ 'ਚ। ਇਹਨਾਂ ਦੀ ਰੀਸਾਂ ਤੇ ਤੁਸੀਂ ਕੀ, ਤੁਹਾਡੀਆਂ ਸੱਤ ਕੁਲਾਂ ਨਹੀਂ ਕਰ ਸਕਦੀਆਂ। ਪਰ ਜੇ ਇਹਨਾਂ ਦੀ ਰੀਸ ਕਰਨੀ ਹੈ, ਫਿਰ ਘਰ-ਬਾਰ ਤਿਆਗ ਕੇ ਆਓ, ਘਰ-ਬਾਰ ਫੂਕ ਕੇ ਤਮਾਸ਼ਾ ਦੇਖੋ, ਫਿਰ ਫਕੀਰੀ ਦਾ ਸਵਾਦ ਆਊਗਾ। ਫਕੀਰੀ ਹੁੰਦੀ ਕੀ ਹੈ? ਫਕੀਰੀ ਦਾ ਮਤਲਬ ਕੀ ਹੈ? ਫੱਫਾ, ਉਹ ਜਿਹੜਾ ਫਨਾ ਹੋ ਗਿਆ ਪੂਰੀ ਦੁਨੀਆ ਚੋਂ। ਕੱਕਾ, ਜਿਹੜਾ ਕੁਰਬਾਨ ਹੋ ਗਿਆ ਆਪਣੇ ਯਾਰ ਤੋਂ। ਰਾਰਾ, ਜਿਹੜਾ ਉਹਦੀਆਂ ਰਮਜ਼ਾਂ ਜਾਣਨ ਲੱਗ ਗਿਆ, ਉਹਦੀ ਰਜ਼ਾ ਵਿੱਚ ਰਹਿਣ ਲੱਗ ਗਿਆ, ਉਹ ਫਕੀਰ ਹੈ।